ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਹੁਣ ਪਰਿਵਾਰਾਂ ਦੀ ਮਦਦ ਪੰਜਾਬ ਸਰਕਾਰ ਕਰੇਗੀ। ਪੰਜਾਬ ਸਰਕਾਰ ਮੁੱਖ ਮੰਤਰੀ ਸਿਹਤ ਯੋਜਨਾ ਦੀ ਸ਼ੁਰੂਆਤ ਕਰਨ ਜਾ ਰਹੀ ਹੈ, ਜਿਸ ਦੇ ਤਹਿਤ ਲੋਕਾਂ ਨੂੰ ਹਰ ਸਾਲ ਦਸ ਲੱਖ ਰੁਪਏ ਤੱਕ ਦਾ ਮੁਫਤ ਅਤੇ ਵਧੀਆ ਇਲਾਜ ਮਿਲੇਗਾ। ਮੁੱਖ ਮੰਤਰੀ ਸਿਹਤ ਯੋਜਨਾ ਪੰਜਾਬ ਦੇ ਲਗਭਗ ਤਿੰਨ ਕਰੋੜ ਲੋਕਾਂ ਨੂੰ ਕਵਰ ਕਰੇਗੀ।
ਬਹੁਤ ਸਾਰੇ ਇਹੋ ਜਿਹੇ ਬਜ਼ੁਰਗ ਇਹੋ ਜਿਹੇ ਨੇ ਜਿਹੜੇ ਇਹ ਕਹਿ ਚੁੱਕੇ ਨੇ ਕਿ ਮੇਰਾ ਇਲਾਜ ਨਾ ਕਰਾਇਓ, ਮੈਨੂੰ ਪਰਮਾਤਮਾ ਤੇ ਛੱਡ ਦਿਓ, ਜਿਸ ਦਿਨ ਸਵਾਸ ਪੂਰੇ ਹੋ ਗਏ ਦਾਗ ਲਾ ਦਿਓ। ਜੇ ਇਲਾਜ ਕਰਾਉਣ ਦੇ ਚੱਕਰਾਂ 'ਚ ਪੈ ਗਏ, ਜਿੰਨੀ ਕੁ ਹੈਗੀ ਆ ਜ਼ਮੀਨ ਵਿਕ ਜੂਗੀ। ਦਸ ਲੱਖ ਰੁਪਈਏ ਦਾ ਹੈਲਥ ਕਾਰਡ, ਕੋਈ ਹੋਰ ਫਾਰਮੈਲਿਟੀ ਨਹੀਂ, ਕੋਈ ਫਾਰਮ ਨਹੀਂ ਭਰਨਾ, ਕੋਈ ਕੁਝ ਨਹੀਂ ਕਰਨਾ। ਦਸ ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ ਇਲਾਜ ਕਰਾਓ, ਪੈਸੇ ਦਾ ਹਿਸਾਬ ਕਿਤਾਬ ਬਾਅਦ 'ਚ ਦੇਖਾਂਗੇ।
ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ, ਜਿਸ ਦੇ ਤਹਿਤ ਹਰ ਕਿਸਮ ਦੇ ਸਰਕਾਰੀ ਅਤੇ ਸੂਚੀਬੱਧ ਪ੍ਰਾਈਵੇਟ ਹਸਪਤਾਲਾਂ 'ਚ ਮੁਫਤ ਅਤੇ ਕੈਸ਼ਲੈਸ ਇਲਾਜ ਮਿਲੇਗਾ।
punjab ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਸਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਸਮੇਂ-ਸਮੇਂ ਤੇ ਸਾਡੇ ਸਾਡੇ ਕੋਲ ਗਾਈਡਲਾਈਨਸ ਆਉਂਦੀਆਂ ਨੇ ਤੇ ਅੱਜ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਕਾਸੋ ਆਪਰੇਸ਼ਨ ਜਿਹੜਾ ਹੈ ਕਿ ਕਰ ਰਹੇ ਹਾਂ ਤੇ ਜਿਹਨੂੰ ਡੀਐਸਪੀ ਹੈੱਡਕੁਆਟਰ ਸਾਹਿਬ ਪਰਸਨਲੀ ਲੀਡ ਕਰ ਰਹੇ ਹਾਂ। ਤੇ ਇੱਕ ਇੱਦਾਂ ਦਾ ਇੱਕ ਕਾਸੋ ਆਪਰੇਸ਼ਨ ਬਾਹਮਣ ਮਾਜਰਾ ਦੇ ਵਿੱਚ ਵੀ ਪਲਾਨ ਕੀਤਾ ਗਿਆ ਹੈ, ਜਿਸ ਨੂੰ ਐਸਐਚਓ Fatehgarh Sahib ਆਪ ਲੀਡ ਕਰ ਰਹੇ ਹੈ ਤੇ ਕਰੀਬ ਅੱਸੀ ਦੇ ਕਰੀਬ ਮੁਲਾਜ਼ਮ ਇਹਦੇ ਵਿੱਚ ਇਸ ਵਕਤ ਸਰਚ ਕਰ ਰਹੇ ਹਨ। ਤੇ ਜਿੰਨੇ ਵੀ ਜਿਹੜੇ ਵੀ ਏਰੀਆ ਦੇ ਵਿੱਚ ਆਪਣੇ ਕਾਸੋ ਆਪਰੇਸ਼ਨ ਚੱਲ ਰਹੇ ਹੈ, ਹੁਣ ਤੱਕ ਕਰੀਬ ਜਿਹੜੀ ਹੈਗੀ ਆ ਚਾਲੀ ਦੇ ਕਰੀਬ ਜਿਹੜੇ ਘਰ ਹੈਗੇ ਆ, ਉਹਨਾਂ ਦੀ ਸਰਚ ਕੀਤੀ ਜਾ ਚੁੱਕੀ ਹੈ ਤੇ ਆਪਣੇ ਜਿਹੜੇ ਦੋ ਕਰੀਬ ਬੰਦੇ ਹੈਗੇ ਆ ਉਹ ਰਾਉਂਡ ਅਪ ਵੀ ਕੀਤੇ ਜਾ ਚੁੱਕੇ ਆ। ਤੇ ਦੋ ਸਾਨੂੰ ਇੱਦਾਂ ਦੀ ਵੀ ਜਗ੍ਹਾ ਮਿਲੀ ਜਿਹਨੂੰ ਸਾਨੂੰ ਕੋਈ ਨਸ਼ੀਲੀ ਕੋਈ ਪਦਾਰਥ ਮਿਲਾ ਹੈ, ਉਹਨੂੰ ਅੱਜ ਅਸੀਂ ਵੈਰੀਫਾਈ ਕਰ ਰਹੇ ਹਾਂ ਤੇ ਚੈੱਕ ਕਰ ਰਹੇ ਹਾਂ। ਇਸ ਤੋਂ ਇਲਾਵਾ ਹੁਣ ਤੱਕ ਜ਼ਿਲ੍ਹੇ ਦੇ ਵਿੱਚ ਟੋਟਲੀ ਜਿਹੜੀ ਹੈਗੀ ਆ ਸਾਢੇ ਸੱਤ ਸੌ ਸੱਤ ਸੌ ਪੰਜਾਹ ਦੇ ਕਰੀਬ ਜਿਹੜੇ ਹੈਗੇ ਆ ਬੰਦੇ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਤੇ ਪੰਜ ਸੌ ਤੋਂ ਉੱਤੇ ਐਫ ਆਈ ਆਰ ਹੈ ਨਸ਼ੇ ਨੂੰ ਲੈ ਕੇ ਦਰਜ ਕੀਤੇ ਜਾ ਚੁੱਕੇ ਹਨ। ਇਸ ਤੋਂ ਇਲਾਵਾ ਪੰਜ ਜਿਹੜੇ ਹੈਗੇ ਆ ਡਿਮੋਲੀਸ਼ਨ ਅਸੀਂ ਜਿਹੜੇ ਨੇ ਇਲੀਗਲ ਸੰਪਤੀ ਬਣਾਈ ਸੀਗੀ ਨਸ਼ੇ ਨੂੰ ਨਸ਼ੇ ਤੋਂ ਨਸ਼ੇ ਦੀ ਕਮਾਈ ਤੋਂ, ਉਹ ਡਿਮੋਲਿਸ਼ ਕੀਤੀ ਜਾ ਚੁੱਕੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਇੱਦਾਂ ਦੀ ਹੋਰ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਇਹਦੇ ਨਾਲ ਨਾਲ ਜਿੱਦਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪੰਦਰਾਂ ਅਗਸਤ ਯਾਨੀ ਕਿ ਜਿਹੜਾ ਆਜ਼ਾਦੀ ਦਿਹਾੜਾ ਹੈ, ਉਹ ਸਾਡਾ ਨੇੜੇ ਆ ਰਿਹਾ ਹੈ ਤੇ ਮੇਰੇ ਸਾਰੇ ਅ, ਲੋਕ ਵਾਸੀਆਂ ਨੂੰ ਬੇਨਤੀ ਹੈ, ਸਤਰਕ ਰਹੋ। ਕੋਈ ਕਿਸੇ ਵੀ ਤਰੀਕੇ ਦੀ ਤੁਹਾਨੂੰ ਸੋਸ਼ਲ ਐਂਟੀ ਸੋਸ਼ਲ ਐਕਟੀਵਿਟੀ ਬਾਰੇ, ਇਲੀਗਲ ਐਕਟੀਵਿਟੀ ਬਾਰੇ ਪਤਾ ਲੱਗਦਾ ਹੈ, ਉਹ ਤੁਸੀਂ ਸਾਨੂੰ ਦੱਸੋ। ਸਾਡੀ ਫੋਰਸ ਵੀ ਆਉਣ ਵਾਲੇ ਸਮਾਂ ਦੇ ਵਿੱਚ ਹੋਰ ਮੁਸਤੈਦੀ ਨਾਲ ਤੁਹਾਨੂੰ ਨਾਕਿਆਂ ਦੇ ਵਿੱਚ, ਜਿਹੜੀ ਚੌਕਾਂ ਦੇ ਵਿੱਚ ਤੈਨਾਤ ਦਿਖੂਗੀ, ਜ਼ਿਆਦਾ ਵਿਜ਼ੀਬਲ ਦਿਖੂਗੀ, because ਜਿਹੜੀ ਹੈਗੀ ਹੈ ਕੁਝ ਇਸ ਤਰੀਕੇ ਦੀ ਅਲਰਟਸ ਵੀ ਆਪਾਂ ਨੂੰ ਹੈਗੀ ਆ, ਜਿਸ ਨੂੰ ਅਸੀਂ ਖਾਸ ਜਿਸ ਤਰ੍ਹਾਂ ਦੀ ਖਾਸ ਧਿਆਨ ਰੱਖਣਾ ਹੈ। ਤੇ ਫਿਰ ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਕੋਈ ਵੀ ਤੁਹਾਨੂੰ ਨਸ਼ੇ ਨੂੰ ਲੈ ਕੇ ਪਾਰਟਿਕੂਲਰ ਜੇ ਕੋਈ ਤੁਹਾਡੇ ਅ, ਸਾਹਮਣੇ ਕੋਈ ਗੱਲ ਆਉਂਦੀ ਹੈ, ਉਹ ਤੁਹਾਨੂੰ ਤੁ- ਤੁਸੀਂ ਸਾਡੇ ਤੱਕ ਸਾਂਝਾ ਕਰ ਸਕਦੇ ਹੋ। ਸਰਕਾਰ ਵੱਲੋਂ ਜਿਹੜੀ ਸੇਫ punjab ਜਿਹੜੀ ਇੱਕ ਟਿਪ ਲਾਈਨ ਹੈ, ਇਸ ਤੇ ਤੁਹਾਡੀ ਆਇਡੈਂਟੀਟੀ ਪਾਰਟਿਕੂਲਰਲੀ ਗੁਪਤ ਰੱਖੀ ਜਾਂਦੀ ਹੈ ਤੇ ਬਣਦੀ ਕਾਦੀ ਕਾਨੂੰਨੀ ਕਾਰਵਾਈ ਸਮੇਂ ਸਿਰ ਤਰੀਕੇ ਨਾਲ ਇੱਥੇ ਕੀਤੀ ਜਾਊਗੀ। ਧੰਨਵਾਦ।
ਕਿੱਥੇ ਕਿੱਥੇ ਚੱਲ ਰਿਹਾ ਜੀ ਆਪਰੇਸ਼ਨ ਅੱਜ?
ਇਹ ਜੀ ਆਪਣਾ ਸਾਰੀ ਸਬ ਡਿਵੀਜ਼ਨ ਦੇ ਵਿੱਚ ਚੱਲ ਰਿਹਾ ਹੈ ਜੀ। ਜਿੱਦਾਂ ਮੈਂ ਤੁਹਾਨੂੰ ਦੱਸਿਆ, ਭਾਮੜ ਮਾਜਰੇ ਚੱਲ ਰਿਹਾ ਹੈ, ਅਮਲੋਹ sub division, Bassi and Khamano, sorry sub division ਦੇ ਵਿੱਚ ਚੱਲ ਰਿਹਾ ਹੈ। ਇਹਦੇ ਨਾਲ ਨਾਲ ਅਸੀਂ ਸੰਪਰਕ ਦੀ ਮੀਟਿੰਗਾਂ ਵੀ ਕਰ ਰਹੇ ਹਾਂ, ਜਿਹਦੇ ਵਿੱਚ ਐਸਪੀ ਹੈੱਡਕੁਆਟਰ ਮੈਡਮ ਵੀ ਵੱਡੇ ਪੱਧਰ ਤੇ ਕਾਲਜਾਂ ਦੇ ਵਿੱਚ ਸੰਪਰਕ ਦੀ ਮੀਟਿੰਗ ਕਰ ਰਹੇ ਹਾਂ ਤੇ ਨਾਕਾਬੰਦੀ ਵੀ ਕੀਤੀ ਜਾ ਰਹੀ ਹੈ। ਤੇ ਜਿੱਦਾਂ ਜਿੱਦਾਂ ਇਨਫੋਰਮੇਸ਼ਨ ਸਾਡੇ ਕੋਲ ਆ ਰਹੀ ਹੈ, ਅਸੀਂ ਬੰਦਿਆਂ ਨੂੰ ਵੈਰੀਫਾਈ ਵੀ ਕਰ ਰਹੇ ਹਾਂ ਤੇ ਜਿੱਥੇ ਅਗਰ ਕੋਈ ਆਪਾਂ ਨੂੰ ਕੋਈ ਅ, ਸ਼ੱਕੀ ਵਸਤੂ ਮਿਲਦੀ ਹੈ, ਉਹ ਵੈਰੀਫਾਈ ਕਰਕੇ ਫਿਰ ਅੱਗੇ ਬਣਦੀ ਕਾਨੂੰਨੀ।